ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਸ਼ਨੀਵਾਰ, ਕੰਮ ਤੋਂ ਪਹਿਲਾਂ ਆ ਜਾਈਦਾ ਜੇ ਸ਼ਨੀਵਾਰ ਨੂੰ ਕੰਮ ਹੁੰਦਾ ਵਾ, ਸਾਜਰੇ ਆ ਜਾਂਦੇ ਆ ਤੇ ਸੱਤ ਕੁ ਘੰਟੇ ਹੀ ਕੰਮ ਕਰੀਦਾ ਵਾ ਸ਼ਨੀਵਾਰ ਨੂੰ। ਤੇ ਉੱਥੋਂ ਆ ਕੇ ਮੈਂ ਵਕੀਲ ਕੋਲੇ ਕੰਮ ਸੀਗਾ, ਤੇ ਹੁਣ ਚੱਲੇ ਜਾ, ਉੱਥੇ ਵਕੀਲ ਕੋਲੇ ਕੰਮ ਸੀਗਾ, ਉੱਥੇ ਚੱਲਿਆ ਸੀਗਾ। ਤੇ ਇੱਥੇ ਇੱਕ ਨਾ ਸੈਤੇ ਤਰਿੰਤਾ ਦਾ ਦਮਾਂਦਾ ਹੁੰਦਾ, ਜਦੋਂ ਬੰਦਾ ਇੱਕ ਵਾਰੀ ਆ ਕਰ ਲਵੇ ਨਾ ਫਿਰ ਉਹ ਕਰਨਾ ਹੀ ਪੈਂਦਾ ਹੁੰਦਾ ਹਰੇਕ ਸਾਲ। ਨਾਂ ਆ ਉਹ ਦਮਾਂਦੇ ਦਾ ਸੈਤੇ ਤਰਿੰਤਾ। ਦਮਾਂਦਾ ਯਾਨੀ ਕਿ ਹੁਣ ਕਿਵੇਂ ਕਹਿ ਲਈਏ ਵੀ ਗੌਰਮੈਂਟ ਮੰਨ ਲਓ ਜੇ ਤੁਸੀਂ ਜੋ ਖਰਚੇ ਤੁਹਾਡੇ ਕੀਤੇ ਹੁੰਦੇ ਆ, ਤੁਹਾਨੂੰ ਗੌਰਮੈਂਟ ਥੋੜੇ ਮੋਟੇ ਪੈਸੇ ਵਾਪਸ ਕਰ ਦਿੰਦੀ ਹੁੰਦੀ ਆ, ਕਿਰਾਇਆ ਕਰੂਇਆ ਜੋ ਮੰਨ ਲਓ ਸਿੱਧਾ ਹਿਸਾਬ ਯਾਰ ਤੁਹਾਨੂੰ ਦੋ ਕਿਰਾਏ ਵਾਪਸ ਕਰ ਦਿੰਦੇ ਆ ਜੀ ਸਾਲ ਦੇ ਸਾਲ ਚੋਂ ਗੌਰਮੈਂਟ ਤੁਹਾਨੂੰ ਦੋ ਕਿਰਾਏ ਤੁਹਾਡੇ ਉਹਨੇ ਵਾਪਸ ਕਰ ਦੇਣੇ ਆ। ਪਰ ਉਹਦੇ ਵਿੱਚ ਮੈਂ ਤੁਹਾਨੂੰ ਵੈਸੇ ਦੱਸਿਆ ਵੀ ਦੋ ਕਿਰਾਏ ਮੰਨ ਲਓ ਦੋ ਕਿਰਾਏ ਤੁਹਾਡੇ ਵਾਪਸ ਦੇ ਦੇਣੇ ਆ ਉਹਨੇ, ਵੈਸੇ ਇਹ ਦੱਸਤਾ ਵੀ ਜਾਣੀ ਕਿ ਉਹਦੇ ਵਿੱਚ ਹੀ ਇਹ ਜੇ ਤੁਹਾਡਾ ਕੋਈ ਡਾਕਟਰੀ ਖਰਚਾ ਖੁਰਚਾ ਹੋਇਆ ਹੁੰਦਾ ਉਹ ਸਾਰੇ ਵਿੱਚ ਹੀ ਹੁੰਦੇ ਨੇ। ਤਾਂ ਵਾ ਵੀ ਮੰਨ ਲਓ ਜੇ ਤੁਸੀਂ ਪੰਜ ਸੌ ਰੁਪਈਆ ਕਿਰਾਏ ਦਾ ਦਿੰਦੇ ਹੋ ਤਾਂ ਤੁਹਾਨੂੰ ਦੋ ਢਾਈ ਇੰਨੇ ਤੁਹਾਨੂੰ ਵਾਪਸ ਦੇ ਦੇਣੇ ਆ ਗੌਰਮੈਂਟ ਨੇ। ਇਹ ਜੂਨ ਜੁਲਾਈ ਮਹੀਨੇ ਦੇ ਵਿੱਚ ਇਹ ਕਰਨਾ ਹੁੰਦਾ ਹੁੰਦਾ ਤਾਂ ਇਹ ਸਤੰਬਰ ਅਕਤੂਬਰ ਤੱਕ ਹੁੰਦਾ ਰਹਿੰਦਾ ਵਾ, ਪਰ ਇਹਦੇ ਪੈਸੇ ਪੈਸੇ ਅਗਸਤ ਦੇ ਵਿੱਚ ਵੀ ਆਉਣ ਲੱਗ ਜਾਂਦੇ ਨੇ। ਤੇ ਫਿਰ ਇਹ ਜਿਹੜੀ ਬੰਦਾ ਫੈਕਟਰੀ 'ਚ ਕੰਮ ਕਰਦਾ ਹੁੰਦਾ ਉਹ ਫੈਕਟਰੀਆਂ ਵਾਲੇ ਹੀ ਦੇ ਦਿੰਦੇ ਹੁੰਦੇ ਨੇ, ਐਂ ਹੁੰਦਾ। ਹੁਣ ਅੱਜ ਮੈਂ ਉਹ ਕਰਨ ਚੱਲਿਆ ਵਾਂ ਵਕੀਲ ਕੋਲੇ, ਇਹ ਲਾਜ਼ਮੀ ਹੋ ਜਾਂਦਾ ਕਰਨਾ, ਐਂ ਨਹੀਂ ਵੀ ਫਿਰ ਆਪਾਂ ਵੀ ਇੱਕ ਵਾਰੀ ਜਦੋਂ ਕਰਤਾ ਵੀ ਫਿਰ ਇਹ ਨਹੀਂ ਹੈਗਾ ਵੀ ਛੱਡ ਸਕਦੇ ਆ, ਤਾਂ ਕਰਨਾ ਹੀ ਪੈਂਦਾ ਹੁੰਦਾ ਵਾ। ਇੱਥੇ ਗੌਰਮੈਂਟ ਦੇ ਦੋ ਦਫ਼ਤਰ ਵੀ, ਯਾਨੀ ਕਿ ਦੋ ਨਿਕਲ ਗਿਆ ਮੂੰਹ ਚੋਂ, ਗੌਰਮੈਂਟ ਦੇ ਵੀ ਦਫ਼ਤਰ ਹੁੰਦੇ ਆ ਇੱਥੇ ਸੀਰੀਅਸ, ਯਾਨੀ ਕਿ ਇੱਕ ਦੋ ਨੌ ਨੇ ਦਫ਼ਤਰਾਂ ਦੇ। ਤੇ ਚਲੋ ਇਟਲੀ ਵਾਲਿਆਂ ਨੂੰ ਤਾਂ ਪਤਾ ਹੀ ਆ, ਹਨਾ। ਉਹ ਜਿਵੇਂ ਹੁਣ ਜਿਹੜਾ ਇਟਲੀ 'ਚ ਨਹੀਂ ਉਹਨੂੰ ਨਹੀਂ ਪਤਾ ਲੱਗਣਾ, ਮੈਂ ਵੈਸੇ ਐਂ ਦੱਸ ਦਿੰਦਾ ਵੀ ਦਫ਼ਤਰ ਉਹਨਾਂ ਦੇ ਵੀ ਦਫ਼ਤਰ ਹੁੰਦੇ ਨੇ, ਵੀ ਆਪਾਂ ਉੱਥੇ ਵੀ ਕਰ ਸਕਦੇ ਆ ਇਹ ਜਾ ਕੇ। ਉਹ ਤੀਹ ਰੁਪਈਏ ਲੈਂਦੇ ਹੁੰਦੇ ਨੇ, ਤੀਹ ਰੁਪਈਏ ਲੈ ਕੇ ਇਹ ਕਰ ਦਿੰਦੇ ਹੁੰਦੇ ਨੇ, ਹਨਾ। ਤੇ ਯਾਰ ਦਮਾਂਦਾ ਹੁਣ ਪੰਜਾਬੀ 'ਚ ਕੀ ਕਹਾਂਗੇ, ਮੰਨ ਲਓ ਜੇ ਕੋਈ ਗੌਰਮੈਂਟ ਤੋਂ ਆਪਾਂ ਯਾਰ ਕੋਈ ਕੀ ਕਹਿ ਸਕਦੇ ਆ ਯਾਰ, ਹੁਣ ਮੈਨੂੰ ਵੀ ਨਹੀਂ ਪਤਾ ਲੱਗਦਾ ਇੱਕਦਮ।
ਆ ਆਪਾਂ ਉੱਥੇ ਉਹ ਦਫ਼ਤਰਾਂ 'ਚ ਜਾ ਕੇ ਵੀ ਕਰ ਸਕਦੇ ਹਾਂ ਤੇ ਵਕੀਲ ਕੋਲੇ ਵੀ, ਹਨਾ। ਮੈਂ ਪਹਿਲੇ ਦਿਨ ਤੋਂ ਹੀ ਵਕੀਲ ਕੋਲੇ ਕਰਦਾ ਵਾਂ। ਜਦੋਂ ਪਹਿਲੀ ਵਾਰੀ ਕੀਤਾ ਸੀਗਾ, ਇੱਕ ਮੁੰਡਾ ਦੋਸਤ ਸੀਗਾ, ਉਹ ਉੱਥੇ ਕਰਦੇ ਹੁੰਦੇ ਸੀਗੇ, ਉਹਨਾਂ ਦੇ ਨਾਲ ਹੀ ਚਲੇ ਗਿਆ ਸੀਗਾ। ਫਿਰ ਉਹਦੇ ਕੋਲੇ ਪੇਪਰ ਪੂਪਰ ਸਾਰਾ ਕੁਝ ਪਿਆ ਹੀ ਹੁੰਦਾ ਵਾ, ਤੇ ਤਾਂ ਕਰਕੇ ਫਿਰ ਸੌਖਾ ਜਿਹਾ ਹੋ ਜਾਂਦਾ ਜਦੋਂ ਸਾਰਾ ਕੁਝ ਉਹਦੇ ਕੋਲੇ ਹੁੰਦਾ ਹੀ ਆ, ਹਨਾ। ਉਹਦੇ ਦਫ਼ਤਰਾਂ 'ਚ ਜਾ ਕੇ ਸਾਰਾ ਕੁਝ ਨਵੇਂ ਸਿਰੇ ਤੋਂ ਦੇਣਾ ਦੂਣਾ ਪੈਣਾ ਵਾ। ਤੇ ਹੁਣ ਮੈਂ ਉਹਦੇ ਕੋਲੇ ਚੱਲਿਆ ਉੱਥੇ। ਇਹ ਸਾਲ ਬਾਅਦ, ਹਰੇਕ ਸਾਲ ਹੁੰਦਾ ਹੀ ਹੁੰਦਾ ਵਾ, ਸਾਲ ਬਾਅਦ ਕਰਨਾ ਹੁੰਦਾ ਵਾ। ਨਾਲ ਹੀ ਆ ਇੱਥੇ ਪਿੰਡ, ਜਿਹੜੇ ਪਿੰਡ 'ਚ ਜਾਣਾ ਵਾ ਉੱਥੇ ਉਹਦਾ ਦਫ਼ਤਰ ਖੋਲ੍ਹਿਆ ਹੋਇਆ ਵਕੀਲ ਦਾ। ਇੱਕ ਉਹ ਦੂਰ ਸਾਰੇ ਪਿੰਡ ਦਿਖ ਰਿਹਾ, ਦੇਖਿਓ ਵਿੱਚ, ਉਹ ਦੇਖੋ, ਉੱਥੇ ਜਾਣਾ ਵਾ ਉਹ ਪਿੰਡ। ਹੁਣ ਇਹ ਉਹ ਪਿੰਡ ਜਿਹੜਾ ਦਿਖ ਰਿਹਾ, ਉਹ ਪਿੰਡ ਦਿਖ ਰਿਹਾ, ਉਹ ਦੇਖੋ ਸਾਹਮਣੇ ਦਿਖ ਰਿਹਾ ਨਾ, ਉਹ ਪਿੰਡ ਜਾਣਾ ਵਾ।
Oggi sei stato, siamo stati alla volta scorsa alle elezioni da noi di Romania.
ਸੋਹਣਾ ਮੈਂ ਪਿੰਡ ਆ ਵੀ, ਸ਼ਾਂਤ ਠੰਡਾ ਜਿਹਾ। ਇੱਧਰ ਨੂੰ ਪਤਾ ਨਹੀਂ ਯਾਰ ਜਾਂਦਾ, ਪਤਾ ਨਹੀਂ ਨਹੀਂ, ਪੌੜੀਆਂ ਜਿਹੀਆਂ ਉਤਰਦੀਆਂ, ਉਹ ਸਿੱਧੇ ਰਾਹ ਹੀ ਚੱਲਦੇ ਆ। ਕਾਹਨੂੰ ਜਿਹੜਾ ਰਾਹ ਪਤਾ ਹੀ ਨਹੀਂਗਾ ਉਹ ਪੈਣਾ, ਹਨਾ। ਵਕੀਲ ਵੀ ਉਡੀਕ ਰਿਹਾ ਵਾ। ਪੌਣੇ ਛੇ ਵਜੇ ਦਾ ਟਾਈਮ ਦਿੱਤਾ ਸੀਗਾ, ਛੇ ਵੱਜ ਗਏ। ਸ਼ਾਂਤ ਜਿਹਾ ਪਿੰਡ ਆ ਇਹ। ਇੱਥੋਂ ਕਿਤੇ ਉਤਰਨ ਨੂੰ ਉਤਰਨ ਨੂੰ ਫਿਰਦਾ ਸੀ ਮੈਂ, ਮੈਂ ਪੌੜੀਆਂ ਲੱਭਦਾ ਸੀ ਇੱਥੋਂ ਕਿਤੇ, ਕਿਤੇ ਨਹੀਂ ਹੈਗੀਆਂ। ਆ ਉੱਪਰ ਪਾਰਕ, ਉੱਪਰ ਹੀ ਆ ਨਾ ਸੜਕ ਆ, ਨਾਲ ਪਾਰਕ ਆ, ਉੱਪਰ ਸੜਕ ਆ। ਉਹ ਚਿੱਟੀ ਜਿਹੀ ਬਿਲਡਿੰਗ 'ਚ ਵਕੀਲ ਦਾ ਘਰ ਆ।
ਇੱਥੇ ਆ ਉਹਦਾ ਦਫ਼ਤਰ। ਚਲੇ ਨਾ ਗਿਆ, ਚਲੇ ਨਾ ਗਿਆ ਹੋਵੇ ਕਹਿ ਕੇ। ਚੱਲ ਦੇਖਦੇ ਆ, ਵਜਾਉਣੇ ਆ ਰਿੰਗ। ਕਿਹੜੀ ਰਿੰਗ ਆ ਦੀ? ਉਹ ਉੱਥੋਂ ਉੱਤਰ ਕੇ ਸਾਹਮਣੇ ਉਹਦਾ ਦਫ਼ਤਰ, ਪਰ ਜਦ ਆਈ ਨਹੀਂ ਪਹਿਲਾਂ ਕਦੇ ਬੱਸ ਤਾਂ ਪਤਾ ਨਹੀਂ ਸੀਗਾ। ਉਹ ਦਫ਼ਤਰ ਆ, ਮੈਂ ਘੱਟੋ ਘੱਟ ਨਹੀਂ ਅੱਧਾ ਕਿਲੋ ਬਾਟ ਪਹਿਲਾਂ ਤੁਰ ਕੇ ਗਿਆ। ਚਲੋ ਕੋਈ ਨਾ, ਪਤਾ ਲੱਗ ਗਿਆ। ਵਕੀਲ ਨੂੰ ਮਿਲ ਕੇ ਮੈਂ ਆ ਗਿਆ ਸੀ ਘਰੇ ਤੇ ਰੋਟੀ ਖਾ ਕੇ ਗੇੜਾ ਜਿਹਾ ਕੱਢਣ ਆਇਆ ਸੀ। ਤੇ ਅੱਜ ਲਾਈਟਾਂ ਦੀ ਸੋਹਣੀ ਡੈਕੋਰੇਸ਼ਨ ਕੀਤੀ ਅੱਜ ਉੱਪਰਲੀ ਉੱਪਰਲੀ ਸਾਈਡ ਹੀ ਆ, ਪਰਲੇ ਪਾਸੇ ਖਾਣੀ ਹੈ, ਜਾ ਕੇ ਦੇਖਦਾ ਮੈਂ। ਇੱਧਰਲੇ ਪਾਸੇ ਦੇਖਿਓ ਕਿੰਨੀ ਸੋਹਣੀ ਲੱਗਦੀ ਹੈ।
Sì, io lavoro noi bisogna siamo sempre indietro.
ਇਸ ਬਿਲਡਿੰਗ ਉੱਪਰ ਲਾਈਟਾਂ ਲਾਈਆਂ ਹੋਈਆਂ ਨੇ ਤੇ ਉਹ ਟਾਵਰ ਤੇ ਲਾਈਆਂ ਹੋਈਆਂ।
Ho cambiato numero, non
ਚਲੋ ਠੀਕ ਆ ਜੀ, ਜੇ ਕਿਸੇ ਵੀਰ ਭੈਣ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਦਿਓ, ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਾਈਕ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ। ਇੱਕ ਵਾਰੀ ਫੇਰ ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।